ਜੀਉ। ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਏਹਾ ਪਾਈ ਮੂੰ ਦਾਤੜੀ, ਨਿਤ ਹਿਰਦੈ ਰਖਾਂ ਸਮਾਲ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਿਲੰਗ ਘਰ ਦੂਜਾ ਮਹਲਾ ਪੰਜਵਾਂ। ਤੁਧ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰਹਿ ਸੋ ਹੋਇ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਤੁਧ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰੈ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਭ ਉਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਰਾਮ ਹੈ ਤੂੰ ਹੈ ਤੂੰ ਹੋਵਨਹਾਰ, ਅਗਮ ਅਗਾਧ ਊਚ ਅਪਾਰ। ਜੋ ਤੁਧ ਸੇਵਹਿ ਤਿਨ ਭਉ ਦੁਖ ਨਾਹਿ। ਗੁਰ ਪ੍ਰਸਾਦ ਨਾਨਕ ਗੁਣ ਗਾਇ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਵਿੰਦ ਅਨੂਪ। ਸਿਮਰ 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 ਜਨ ਸੋਏ, ਨਾਨਕ ਕਰਮ ਪ੍ਰਾਪਤ ਹੋਏ। ਜਿਨ ਜਪਿਆ ਤਿਸ ਕਉ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ।
ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਪਾਛਾ ਧੂਰ। ਜਿਨ ਜਪਿਆ ਤਿਸ ਕਉ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਪਾਛਾ ਧੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਵਡਭਾਗੀ ਹਾਂ ਜੋ ਅੰਮ੍ਰਿਤ ਵੇਲੇ ਦੇ ਦੀਵਾਨਾਂ ਦੀਆਂ ਹਾਜ਼ਰੀਆਂ ਭਰਨ ਦਾ ਸੁਭਾਗ ਪ੍ਰਾਪਤ ਹੋ ਰਿਹਾ ਹੈ। ਆਪ ਜੀ ਨੇ ਬੜੇ ਹੀ ਪਿਆਰ ਦੇ ਨਾਲ ਅੱਜ ਦਾ ਜੋ ਪਾਵਨ ਮੁੱਖ ਵਾਕ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ, ਤਿਸ ਦਾ ਪਾਠ ਸਰਵਣ ਕੀਤਾ ਹੈ। ਸੋ ਆਓ ਇਸ ਪਾਵਨ ਸ਼ਬਦ ਦੀ ਵਿਚਾਰ ਤੋਂ ਪਹਿਲਾਂ ਮਨ ਬਿਰਤੀਆਂ ਇਕਾਗਰ ਕਰੀਏ। ਪਿਆਰ ਦੇ ਨਾਲ ਸਾਰੀ ਸੰਗਤ ਜਪਿਓ ਜੀ, ਸਾਰੇ ਆਖੋ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰਮੁਖੋ, ਜੋ ਇਹ ਪਾਵਨ ਵਾਕ ਆ, ਪਾਵਨ ਸ਼ਬਦ ਆ, ਤਿਲੰਗ ਰਾਗ ਦੇ ਵਿੱਚ ਪੰਚਮ ਗੁਰਦੇਵ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਅਤੇ ਪਵਿੱਤਰ ਅੰਮ੍ਰਿਤਮਈ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਆ, ਘਰ ਦੂਜੇ ਦੇ ਰੂਪ ਦੇ ਵਿੱਚ। ਤੇ ਇਸ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਜੀ ਪਰਮੇਸ਼ਰ ਤੋਂ ਇਲਾਵਾ, ਉਸ ਰੱਬ ਤੋਂ ਇਲਾਵਾ ਦੂਜੀ ਗੱਲ ਹੀ ਨਹੀਂ ਕਰਦੇ ਪਏ ਕਿ ਦੁਨੀਆ ਤੇ ਇੱਕ ਕੇਵਲ ਰੱਬ ਆ, ਪਰਮੇਸ਼ਰ ਆ, ਜਿਹਦੀ ਬੰਦਗੀ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਦੁਨੀਆ ਤੇ ਕੋਈ ਹੋਰ ਦੂਜਾ ਹੈ ਹੀ ਕੋਈ ਨਹੀਂ।
ਇਸ ਤੋਂ ਇਲਾਵਾ ਕੋਈ ਦੁਨੀਆ ਤੇ ਦੂਜਾ ਕੋਈ ਨਹੀਂ ਹੈਗਾ। ਇਹਦਾ ਮਤਲਬ ਆ, ਸਤਿਗੁਰੂ ਜੀ ਨੂੰ ਤਾਂ ਕਹਿਣਾ ਪਿਆ ਕਿ ਪੁਰਾਤਨ ਸਮੇਂ ਤੋਂ ਹੀ ਲੈ ਕੇ ਜਿਹੜੇ ਲੋਕ ਆ ਉਹ ਦੂਜੇ ਦੀ ਭਾਲ ਦੇ ਵਿੱਚ ਤੁਰੇ ਹੋਏ ਆ, ਭਾਵ ਕਿ ਪਰਮੇਸ਼ਰ ਤੋਂ ਟੁੱਟ ਕੇ ਤੇ ਦੂਜਿਆਂ ਦੀ ਜਿਹੜੀ ਆ ਬੰਦਗੀ ਕਰਦੇ ਪਏ ਆ। ਸਤਿਗੁਰੂ ਜੀ ਕਹਿੰਦੇ ਆ, ਅਵਰ ਦੂਜਾ ਕਿਉ ਸੇਵੀਐ, ਜੰਮੇ ਤੇ ਮਰ ਜਾਏ। ਜਿਹੜੇ ਮਨੁੱਖ ਦੇਹਾਂ ਦੀ ਪੂਜਾ ਕਰਦੇ ਹਨ, ਸਰੀਰਾਂ ਦੀ ਪੂਜਾ ਕਰਦੇ ਹਨ, ਮੂਰਤੀ ਦੀ ਪੂਜਾ ਕਰਦੇ ਹਨ, ਮਾਲਕ ਕਹਿੰਦੇ ਵੀ ਅਵਰ ਦੂਜਾ ਕਿਉ ਸੇਵੀਐ, ਕਹਿੰਦੇ ਦੂਜੇ ਦੀ ਹੋਰ ਦੀ ਆਰਾਧਨਾ ਹੀ ਕਿਉਂ ਕਰੀਏ, ਉਹਨੂੰ ਜਪੀਏ ਹੀ ਕਿਉਂ, ਉਹਨੂੰ ਮੰਨਣਾ ਹੀ ਕਿਉਂ ਹੈ? ਕਿਉਂਕਿ ਜੰਮੇ ਤੇ ਮਰ ਜਾਏ, ਕਹਿੰਦੇ ਜੰਮਦਾ ਆ ਤੇ ਮਰ ਜਾਂਦਾ ਆ। ਹੁਣ ਜਿਹੜਾ ਜੰਮਦਾ ਆ ਤੇ ਮਰ ਜਾਂਦਾ ਆ ਉਹ ਭਗਵਾਨ ਨਹੀਂ ਹੋ ਸਕਦਾ। ਫਿਰ ਸਤਿਗੁਰੂ ਕਹਿੰਦੇ ਵੀ ਏਕੋ ਸਿਮਰੋ ਨਾਨਕਾ, ਇੱਕ ਉਸ ਪਰਮੇਸ਼ਰ ਨੂੰ ਸਿਮਰੋ ਜੋ ਜਲ ਥਲ ਰਿਹਾ ਸਮਾਏ। ਕਹਿੰਦੇ ਜਿਹੜਾ ਜਲ ਦੇ ਵਿੱਚ ਵੀ ਆ ਤੇ ਜਿਹੜਾ ਥਲ ਦੇ ਵਿੱਚ ਵੀ ਆ, ਹਰ ਇੱਕ ਦੇ ਅੰਦਰ ਜਿਹੜਾ ਸਮਾਇਆ ਹੋਇਆ ਵਾ, ਮਾਲਕ ਕਹਿੰਦੇ ਵੀ ਉਹਨੂੰ ਸਿਮਰੋ, ਉਸ ਨੂੰ ਸਿਮਰੋ। ਪਰ ਮਨੁੱਖ ਦੇਹਾਂ ਦਾ ਪੁਜਾਰੀ ਬਣ ਗਿਆ ਵਾ, ਇਹ ਸਰੀਰਾਂ ਦੀ ਪੂਜਾ ਕਰਦਾ ਆ, ਇਹ ਨਿਰੰਕਾਰ ਦੀ ਪੂਜਾ ਨਹੀਂ ਕਰਦਾ, ਇਹ ਦੁਨਿਆਵੀ ਆਕਾਰ ਦੀ ਪੂਜਾ ਕਰਦਾ ਆ, ਸਰੀਰ ਦੀ ਪੂਜਾ ਕਰਦਾ ਆ, ਸਰੀਰ ਨੂੰ ਮੰਨਦਾ ਆ। ਮਾਲਕ ਕਹਿੰਦੇ ਵੀ ਨਾ, ਤੂੰ ਪਰਮੇਸ਼ਰ ਦੀ ਬੰਦਗੀ ਕਰ, ਉਸ ਰੱਬ ਨੂੰ ਜਪ ਜਿਹਨੇ ਤੈਨੂੰ ਪੈਦਾ ਕੀਤਾ ਆ, ਜਿਹਨੇ ਪੈਦਾ ਕੀਤਾ ਆ। ਤੇ ਅੱਜ ਦੇ ਸ਼ਬਦ ਵਿੱਚ ਸਤਿਗੁਰ ਕਹਿੰਦੇ ਵੀ ਤੁਧ ਬਿਨ ਦੂਜਾ ਨਾਹੀ ਕੋਈ। ਤੁਧ ਬਿਨ, ਪਰਮਾਤਮਾ ਜੀ ਤੇਰੇ ਤੋਂ ਬਿਨਾਂ ਦੂਜਾ ਕੋਈ ਹੈ ਹੀ ਕੋਈ ਨਹੀਂ ਦੁਨੀਆ ਤੇ। ਤੂੰ ਕਰਤਾਰ ਕਰੈ ਸੋ ਹੋਏ, ਤੂੰ ਸਭ ਕੁਝ ਕਰਨ ਵਾਲਾ ਆ, ਤੂੰ ਕਰਤਾਰ ਆ, ਸਭ ਕੁਝ ਕਰਨ ਵਾਲਾ ਆ। ਤੇ ਮਾਲਕ ਨੇ ਤੇਰਾ ਜ਼ੋਰ, ਜ਼ੋਰ ਮਾਨੇ ਬਲ, ਤੇਰਾ ਜ਼ੋਰ ਤੇਰੀ ਮਨ ਟੇਕ, ਤੇਰਾ ਜ਼ੋਰ ਆ, ਤੇਰਾ ਬਲ ਆ, ਤੇਰੀ ਮਨ ਟੇਕ, ਮਨ ਦੇ ਵਿੱਚ ਤੇਰੀ ਹੀ ਟੇਕ ਲੈਣੀ ਚਾਹੀਦੀ ਹੈ, ਤੇਰੀ ਹੀ ਟੇਕ, ਤੇਰਾ ਹੀ ਆਸਰਾ।
ਤੇ ਸਤਿਗੁਰੂ ਨੇ ਸਦਾ ਸਦਾ ਜਪ ਨਾਨਕ ਏਕ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਸਦਾ ਸਦਾ ਵਾਸਤੇ ਕਿਹਨੂੰ ਜਪ? ਇੱਕ ਪਰਮੇਸ਼ਰ ਦੀ ਬੰਦਗੀ ਕਰ, ਇੱਕ ਰੱਬ ਨੂੰ ਧਿਆ। ਤੇ ਜਦੋਂ ਇੱਕ ਰੱਬ ਨੂੰ ਜਪਣ ਦੀ ਗੱਲ ਕੀਤੀ ਤੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਬੜਾ ਸੋਹਣਾ ਸ਼ਬਦ ਆ। ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਭੱਟਾਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ ਉਸਤਤ ਕੀਤੀ ਹੈ। ਭੱਟਾਂ ਨੇ, ਭੱਟ ਸਾਹਿਬਾਨ ਕਹਿੰਦੇ, ਤੈਂ ਪੜਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ। ਨੈਣ ਬੈਣ ਮੋਹਿ ਇੱਕ ਇੱਕ, ਦੋਇ ਥਾਇ ਨਾ ਜਾਣਿਓ। ਸੁਪਨ ਇੱਕ ਪਰਤੱਖ ਇੱਕ, ਏਕਸ ਮੈਂ ਲੀਣੋ। ਤੀਸ ਇੱਕ ਅਰ ਪੰਜ ਸਿੱਧ, ਪੈਂਤੀਸ ਮੈਂ ਖੀਣੋ। ਏਕੋ ਜੇ ਲਾਖ ਲਖੋ ਅਲਖ ਹੈ, ਇੱਕ ਇੱਕ ਕਰ ਵਰਨੋ। ਗੁਰ ਅਮਰਦਾਸ ਜਾਲਪ ਭਣੇ, ਤੂੰ ਇੱਕ ਲੋੜੈ ਇੱਕ ਮੰਨਿਓ। ਭੱਟ ਸਾਹਿਬ ਤੈਂ ਪੜਿਓ ਇੱਕ, ਕਹਿੰਦੇ ਗੁਰੂ ਅਮਰਦਾਸ ਮਹਾਰਾਜ ਨੇ ਇੱਕ ਦੀ ਪੜ੍ਹਾਈ ਕੀਤੀ, ਭਾਵ ਕਿ ਪਰਮੇਸ਼ਰ ਨੂੰ ਇੱਕ ਕਰਕੇ ਮੰਨਿਆ। ਮਨ ਧਰਿਓ ਇੱਕ, ਤੇ ਉਸ ਇੱਕ ਪਰਮੇਸ਼ਰ ਨੂੰ ਵੀ ਆਪਣੇ ਮਨ ਦੇ ਵਿੱਚ ਟਿਕਾਇਆ ਵਾ। ਕਰ ਇੱਕ ਪਛਾਣਿਓ, ਉਸਨੇ ਪੈਦਾ ਕਰਨ ਵਾਲੇ ਇੱਕ ਦੀ ਹੀ ਪਛਾਣ ਕੀਤੀ ਹੈ। ਨੈਣ ਬੈਣ ਮੋਹਿ ਇੱਕ ਇੱਕ, ਆਦੇ ਨੈਣਾਂ ਦੇ ਨਾਲ ਉਸ ਇੱਕ ਪਰਮੇਸ਼ਰ ਨੂੰ ਹੀ ਦੇਖਿਆ ਵਾ। ਦੋਏ ਥਾਏ ਨਾ ਜਾਣਿਓ, ਦੂਜਾ ਕੋਈ ਜਾਣਿਆ ਹੀ ਨਹੀਂ ਹੈਗਾ, ਦੂਜੇ ਕਿਸੇ ਨੂੰ ਜਾਣਿਆ ਹੀ ਨਹੀਂ ਹੈਗਾ। ਸੁਪਨ ਇੱਕ, ਕਹਿੰਦੇ ਜੇ ਕਿ ਸੁਪਨਾ ਵੀ ਲਿਆ ਵਾ ਤੇ ਇੱਕ ਪਰਮੇਸ਼ਰ ਦਾ ਲਿਆ ਵਾ। ਪਰਤੱਖ ਇੱਕ, ਪਰਤੱਖ ਕਰਕੇ ਇੱਕ ਨੂੰ ਵੇਖਿਆ ਪਰਮੇਸ਼ਰ ਨੂੰ। ਏਕਸ ਮੈਂ ਲੀਣੋ, ਤੇ ਤੀਸ ਇੱਕ ਅਰ ਪੰਜ ਸਿੱਧ, ਤੀਸ ਤੀਹ ਦਿਨ, ਪੰਜ ਸਿੱਧ, ਪੈਂਤੀਸ ਮੈਂ ਖੀਣੋ। ਪੈਂਤੀ ਗੁਰਮੁਖੀ ਦੇ ਪੈਂਤੀ ਅੱਖਰ ਹੈਗੇ ਆ, ਤੇ ਕਹਿੰਦੇ ਪੈਂਤੀ ਅੱਖਰਾਂ ਦੇ ਵਿੱਚ ਵੀ ਤੂੰ ਸੱਚੇ ਪਾਤਸ਼ਾਹ ਇੱਕ ਦੀ ਪਛਾਣ ਕੀਤੀ ਹੈ। ਕਹਿੰਦੇ ਏਕੋ ਜੇ ਲਾਖ ਲੱਖੋ ਅਲੱਖ ਹੈ। ਹੁਣ ਲੋਕਾਂ ਨੇ ਤਾਂ ਅਲੱਖ ਕਰਕੇ ਮੰਨਿਆ ਵਾ, ਪਰ ਇੱਕ ਇੱਕ ਕਰ ਵਰਨੋ, ਤੂੰ ਇੱਕ ਇੱਕ ਦੀ ਪਛਾਣ ਕੀਤੀ ਹੈ, ਪਰਮੇਸ਼ਰ ਇਕੱਲੇ ਦੀ ਪਛਾਣ ਕੀਤੀ ਹੈ।
ਏਕੋ ਜੇ ਲਾਖ ਲਖੋ ਅਲਖ ਹੈ, ਇੱਕ ਇੱਕ ਕਰ ਵਰਨੋ ਗੁਰ ਅਮਰਦਾਸ ਜਾਲਪ ਭਣੇ। ਜਾਲਪ ਭਣ ਭੱਟ ਸਾਹਿਬਾਨ ਕਹਿੰਦੇ ਆ, ਤੂੰ ਇੱਕ ਲੋੜੈ ਇੱਕ ਮੰਨਿਓ, ਤੂੰ ਇੱਕ ਨੂੰ ਲੋੜਿਆ ਵਾ ਤੇ ਇੱਕ ਨੂੰ ਹੀ ਮੰਨਿਆ ਵਾ। ਤੇ ਹੁਣ ਅਸੀਂ ਆਪਣੇ ਹਿਰਦੇ ਦੇ ਝਾਤ ਮਾਰ ਕੇ ਵੇਖੀਏ ਵੀ ਅਸੀਂ ਕਿੰਨਿਆਂ ਨੂੰ ਮੰਨਦੇ ਆ। ਸੱਚੇ ਪਾਤਸ਼ਾਹ ਜੀਓ, ਤੂੰ ਤਾਂ ਇੱਕ ਨੂੰ ਲੋੜਿਆ ਵਾ, ਇੱਕ ਨੂੰ ਅਰਾਧਿਆ ਵਾ, ਇੱਕ ਦੀ ਪਛਾਣ ਕੀਤੀ ਹੈ, ਇੱਕ ਨੂੰ ਮੰਨਿਆ ਵਾ, ਰੱਬ ਤੋਂ ਇਲਾਵਾ ਕਿਸੇ ਨੂੰ ਮੰਨਿਆ ਹੀ ਨਹੀਂ ਹੈਗਾ। ਤੇ ਅਸੀਂ ਕਿੰਨੇ ਰੱਬ ਬਣਾ ਕੇ ਬੈਠੇ ਆ ਇਸ ਧਰਤੀ ਤੇ, ਕਿੰਨੇ ਰੱਬ? ਸਤਿਗੁਰੂ ਕਹਿੰਦੇ ਆ ਵੀ ਇੱਕ ਪਰਮੇਸ਼ਰ ਆ ਦੁਨੀਆ ਤੇ, ਹਰ ਏਕ ਸਿਮਰ ਏਕ ਸਿਮਰ ਏਕ ਸਿਮਰ ਪਿਆਰੇ। ਕਹਿੰਦੇ ਇੱਕ ਨੂੰ ਸਿਮਰ ਇੱਕ ਨੂੰ ਸਿਮਰ ਓਏ ਪਿਆਰੇ, ਤੇ ਕਲ ਕਲੇਸ਼ ਲੋਭ ਮੋਹ, ਜਿਹੜੇ ਕਲ ਤੇ ਕਲੇਸ਼ ਪਏ ਅੰਦਰ, ਕਲ ਵਨੇ ਕਾਲ ਤੇ ਕਲੇਸ਼ ਜਿਹੜੇ ਅੰਦਰ ਪਏ ਹੈਗੇ ਆ, ਲੋਭ ਮੋਹ ਜਿਹੜਾ ਲੋਭ ਆ, ਲੋਭ ਵਾਲੇ ਜਿਹੜਾ ਅੰਦਰ ਕੁੱਤਾ ਬੈਠਾ ਆ, ਮੋਹ ਮੋਹ ਦੀਆਂ ਤੰਦਾਂ ਜਿਹੜੀਆਂ ਨੇ, ਮਹਾ ਭਵਜਲ ਤਾਰੇ, ਕਹਿੰਦੇ ਤੈਨੂੰ ਮਹਾ ਭਵਜਲ ਤੋਂ, ਸੰਸਾਰ ਸਮੁੰਦਰ ਤੋਂ ਗੁਰਦੇਵ ਪਾਰ ਲੰਘਾ ਦੇਵੇਗਾ, ਪਾਰ ਲੰਘਾ ਦੇਵੇਗਾ। ਹੁਣ ਜਿਹੜਾ ਲੋਭ ਦਾ ਅੰਦਰ ਕੁੱਤਾ ਬੈਠਾ ਆ ਨਾ, ਖਿਮਾ ਕਰਿਆ, ਇਹ ਲੋਭੀ ਕੁੱਤਾ ਆ। ਮਾਲਕ ਕਹਿੰਦੇ ਵੀ ਲਬ ਕੁੱਤਾ, ਇਹ ਲੋਭ ਦੇ ਅੰਦਰ ਕੁੱਤਾ ਆ। ਹੁਣ ਕੁੱਤੇ ਨੂੰ ਕੀ ਆ? ਕੁੱਤਾ ਬਹੁਤ ਲਾਲਚੀ ਹੁੰਦਾ ਆ, ਕੁੱਤਾ ਬਹੁਤ ਲਾਲਚੀ ਹੁੰਦਾ ਆ, ਤੇ ਕੁੱਤੇ ਜਿੰਨਾ ਕੋਈ ਵਫਾਦਾਰ ਵੀ ਕੋਈ ਨਹੀਂ ਹੁੰਦਾ। ਕੁੱਤਾ ਲਾਲਚ ਦੇ ਵਸ ਦੇ ਵਿੱਚ ਆ ਕੇ ਤੇ ਆਪਣੇ ਮਾਲਕ ਦੇ ਨਾਲ ਗੱਦਾਰੀ ਕਰ ਜਾਂਦਾ ਆ। ਕੁੱਤਾ ਭੌਂਕਦਾ ਪਿਆ ਵਾ, ਕੁੱਤੇ ਨੂੰ ਬੁਰਕੀ ਸੱਟਣ ਦੀ ਲੋੜ ਆ, ਤੇ ਕੁੱਤੇ ਨੇ ਪੂੰਛ ਹਿਲਾਉਂਦੇ ਹਿਲਾਉਂਦੇ ਭੁੱਲ ਜਾਣਾ ਆ ਕਿ ਮੈਂ ਆਪਣੇ ਮਾਲਕ ਦਾ ਵਫਾਦਾਰ ਆ। ਉਹਨੇ ਲਾਲਚ ਵਸ ਆ ਕੇ ਭੌਂਕਣਾ ਬੰਦ ਕਰ ਦੇਣਾ ਆ, ਤੇ ਜਿਹੜੀ ਬੁਰਕੀ ਸੱਟਾਂਗੇ ਉਸ ਨੂੰ ਉਹਨੇ ਖਾਣ ਲੱਗ ਜਾਣਾ ਆ। ਉਤਨੀ ਦੇਰ ਤੱਕ ਚੋਰਾਂ ਨੇ ਆਪਣਾ ਸਾਰਾ ਕੰਮ ਕਰਕੇ ਚਲੇ ਜਾਣਾ ਆ। ਹੁਣ ਲੋਭ ਦਾ ਕੁੱਤਾ ਆ ਮਨ ਦੇ ਵਿੱਚ ਬੈਠਾ, ਤੇ ਲੋਭੀ ਬੰਦੇ ਦਾ ਵਸਾਹ ਨਹੀਂ ਕਰਨਾ ਚਾਹੀਦਾ, ਲੋਭੀ ਬੰਦੇ ਦਾ ਕਦੀ ਵੀ ਇਤਬਾਰ ਨਹੀਂ ਕਰਨਾ ਚਾਹੀਦਾ, ਲੋਭੀ ਬੰਦੇ ਤੇ ਕਦੀ ਵੀ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਸਤਿਗੁਰੂ ਕਹਿੰਦੇ ਆ, ਮਾਲਕ ਕਹਿੰਦੇ ਲੋਭੀ ਕਾ ਵੇਸਾਹ ਨਾ ਕੀਜੈ, ਇਹਦਾ ਪਲ ਭਰ ਵੀ ਵਸਾਹ ਨਹੀਂ ਕਰਨਾ ਚਾਹੀਦਾ, ਇਹਦੇ ਤੇ ਪਲ ਭਰ ਵੀ ਭਰੋਸਾ ਨਹੀਂ ਕਰਨਾ ਚਾਹੀਦਾ। ਜੇ ਕਾ ਪਾਰ ਵਸਾਏ, ਅੰਤਕਾਲ ਤਿੱਥੇ ਤੂੰ ਹੈ, ਜਿੱਥੇ ਹੱਥ ਨਾ ਪਾਏ। ਕਹਿੰਦੇ ਕੋਈ ਪਤਾ ਨਹੀਂ ਲੋਭੀ ਬੰਦਾ ਤੈਨੂੰ ਕਿੱਥੇ ਸੱਟ ਦੇਵੇ, ਕਿਹੜੇ ਡੂੰਘੇ ਖੂਹ ਦੇ ਵਿੱਚ ਸੱਟ ਦੇਵੇ, ਤੇ ਜਿੱਥੇ ਹੱਥ ਪਾ ਕੇ ਕੱਢਿਆ ਵੀ ਨਾ ਜਾ ਸਕੇ। ਕਹਿੰਦੇ ਲੋਭੀ ਬੰਦੇ ਦਾ ਕੋਈ ਇਤਬਾਰ ਕੋਈ ਨਹੀਂ ਹੈ। ਸੰਸਕ੍ਰਿਤ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਬੜਾ ਸੋਹਣਾ ਕਿਹਾ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਹੇ ਲੋਭਾ ਲੰਪਟ ਸੰਗ ਸਿਰ ਮੋਰ, ਸੰਗ ਸਿਰ ਮੋਰ, ਬੜਾ ਵੱਡਾ ਲਾਲਚ ਆ। ਅਨਕ ਲਹਿਰੀ ਕਲੋਲ ਤੇ, ਕਹਿੰਦੇ ਇਹ ਬੜੇ ਤਰੀਕਿਆਂ ਦੇ ਨਾਲ ਕਲੋਲ ਕਰਦਾ ਆ, ਖੇਡ ਤਮਾਸ਼ੇ ਕਰਦਾ ਆ, ਬੰਦੇ ਨੂੰ ਭਰਮਾ ਲੈਂਦਾ ਆ। ਅਨਕ ਲਹਿਰੀ ਕਲੋਲ ਤੇ ਨੈਚ ਮਿੱਤਰੰਗ ਨੈਚ ਇਸ਼ਟੰਗ ਨੈਚ ਮਾਤ ਪਿਤਾ ਤਬ ਲੱਜਿਆ। ਕਹਿੰਦੇ ਲੋਭ ਜਿਹੜਾ ਆ ਇੰਨਾ ਖਤਰਨਾਕ ਆ, ਕਹਿੰਦੇ ਨੈਚ ਮਿੱਤਰੰਗ, ਕਹਿੰਦੇ ਲੋਭੀ ਬੰਦਾ ਆਵਦੇ ਮਿੱਤਰ ਨੂੰ ਵੀ ਨਹੀਂ ਬਖਸ਼ਦਾ। ਨੈਚ ਇਸ਼ਟੰਗ, ਕਹਿੰਦੇ ਲੋਭੀ ਬੰਦਾ ਆਪਣੇ ਗੁਰੂ ਨੂੰ ਨਹੀਂ ਬਖਸ਼ਦਾ। ਨੈਚ ਮਾਤ ਪਿਤਾ ਤਬ ਲੱਜਿਆ, ਕਹਿੰਦੇ ਇਹਨੂੰ ਲਾਜ ਹੀ ਸ਼ਰਮ ਹੀ ਨਹੀਂ ਆਉਂਦੀ। ਲੋਭੀ ਬੰਦਾ ਲੋਭ ਦੇ ਲਾਲਚ ਦੇ ਵਸ ਦੇ ਵਿੱਚ ਆ ਕੇ ਆਪਣੇ ਮਾਤਾ ਤੇ ਪਿਤਾ ਦੇ ਨਾਲ ਵੀ ਲੜਾਈ ਤੇ ਝਗੜਾ ਜਿਹੜਾ ਆ ਉਹ ਕਰ ਲੈਂਦਾ ਆ, ਇਹਨੂੰ ਸ਼ਰਮ ਨਹੀਂ ਆਉਂਦੀ, ਇਹ ਲੋਭੀ ਆ। ਦੁਨੀਆ ਦੀ ਹਰ ਇੱਕ ਚੀਜ਼ ਦੀ ਪੂਰਤੀ ਕੀਤੀ ਜਾ ਸਕਦੀ ਹੈ, ਖਿਮਾ ਕਰਿਆ ਜੇ, ਲੋਭੀ ਬੰਦੇ ਦੀ ਪੂਰਤੀ ਨਹੀਂ ਕੀਤੀ ਜਾ ਸਕਦੀ। ਲੋਭੀ ਬੰਦੇ ਦੇ ਤੁਸੀਂ ਇੱਕ ਲੋਭ ਪੂਰਾ ਕਰੋਗੇ, ਉਹਦੇ ਦੋ ਲੋਭ ਹੋਰ ਪ੍ਰਗਟ ਹੋ ਜਾਣੇ ਹੈਗੇ ਆ। ਆਸਾ ਤੇ ਤ੍ਰਿਸ਼ਨਾ, ਉਹਨੇ ਤ੍ਰਿਸ਼ਨਾ ਵੱਧਦੀ ਜਾਣੀ ਹੈਗੀ ਹੈ। ਤੇ ਜਿਤਨਾ ਕੁ ਹੋ ਸਕੇ ਲੋਭੀ ਬੰਦੇ ਤੋਂ ਬਚੋ, ਤੇ ਲੋਭੀ ਬੰਦੇ ਤੋਂ ਬਚ ਕੇ ਹੀ ਰਹਿਣਾ ਚਾਹੀਦਾ ਆ। ਇਹ ਗੁਰੂ ਦਾ ਉਪਦੇਸ਼ ਆ ਵੀ ਲੋਭੀ ਬੰਦੇ ਤੋਂ ਬਚ ਜਾਣਾ ਚਾਹੀਦਾ ਆ। ਫਿਰ ਸਤਿਗੁਰ ਕਹਿੰਦੇ ਸਭ ਉੱਪਰ ਪਾਰ ਬ੍ਰਹਮ ਦਾਤਾਰ। ਸਭ ਉੱਪਰ ਸਾਰਿਆਂ ਦੇ ਉੱਤੇ ਕੌਣ ਆ? ਪਾਰ ਬ੍ਰਹਮ ਪਰਮੇਸ਼ਰ ਜਿਹੜਾ ਆ, ਦਾਤਾਰ ਦਾਤਾ ਦੇਣ ਵਾਲਾ ਆ। ਤੇਰੀ ਟੇਕ ਤੇਰਾ ਆਧਾਰ, ਤੇਰੀ ਟੇਕ ਆ, ਤੇਰਾ ਆਧਾਰ ਆ, ਤੇਰਾ ਹੀ ਸਹਾਰਾ ਆ, ਤੇ ਸਾਨੂੰ ਤੇਰਾ ਹੀ ਆਸਰਾ ਆ। ਰਹਾਉ।
ਹੈ ਤੂੰ ਹੈ ਤੂੰ ਹੋਵਨਹਾਰ। ਪਰਮੇਸ਼ਰ ਜੀ ਤੂੰ ਹੈ, ਤੂੰ ਹੀ ਹੈ ਹੋਵਨ ਹਾਰ, ਤੂੰ ਸਭ ਕੁਝ ਕਰਨ ਦੇ ਸਮਰੱਥ ਹੈ। ਅਗਮ ਅਗਾਧ ਊਚ ਅਪਾਰ, ਤੂੰ ਅਗੰਮ ਹੈ, ਤੂੰ ਅਗੰਮ ਹੈ, ਊਚ ਹੈ, ਬੜਾ ਉੱਚਾ ਹੈ ਤੇ ਅਪਾਰ ਹੈ। ਤੇਰਾ ਕੋਈ ਨਾ ਉਰਲਾ ਪਾਰ ਹੈ ਤੇ ਨਾ ਪਰਲਾ ਪਾਰ ਹੈ, ਤੂੰ ਅਪਾਰ ਹੈ। ਜੋ ਤੁਧ ਸੇਵੈ ਤਿਨ ਭਉ ਦੁਖ ਨਾਹਿ। ਜੋ ਤੁਧ, ਜਿਹੜੇ ਤੈਨੂੰ ਸੇਵਦੇ ਨੇ, ਤਿਨ ਭਉ ਦੁਖ ਨਾਹਿ, ਉਹਨਾਂ ਨੂੰ ਨਾ ਡਰ ਆਉਂਦਾ ਆ ਤੇ ਨਾ ਦੁੱਖ ਕੋਈ ਆਉਂਦਾ ਆ। ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਨਾਨਕ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਹੇ ਨਾਨਕ ਗੁਣ ਗਾਹੇ, ਉਹਦੇ ਗੁਣਾਂ ਨੂੰ ਗਾਇਆ ਕਰ। ਤੇ ਗੁਰੂ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਹੀ ਗਾਇਆ ਜਾ ਸਕਦਾ ਆ। ਫਿਰ ਗੁਰਦੇਵ ਕਹਿੰਦੇ, ਜੋ ਦਿਸੈ ਸੋ ਤੇਰਾ ਰੂਪ। ਜੋ ਦਿਸੈ, ਜੋ ਦਿਸਦਾ ਆ ਕੀ ਹੈ? ਤੇਰਾ ਰੂਪ ਆ ਸੱਚੇ ਪਾਤਸ਼ਾਹ ਜੀਓ, ਮੈਨੂੰ ਤੇਰਾ ਰੂਪ ਦਿਸਦਾ ਆ। ਅਨੰਦਪੁਰ ਸਾਹਿਬ ਦੇ ਵਿੱਚ ਭਾਈ ਕਨ੍ਹਈਆ ਜੀ ਜਦੋਂ ਫੱਟੜਾਂ ਨੂੰ, ਦੁਸ਼ਮਣਾਂ ਨੂੰ ਪਾਣੀ ਪਿਆ ਰਹੇ ਸੀਗੇ, ਜਦੋਂ ਸਭ ਨੂੰ ਪਾਣੀ ਪਿਆਈ ਜਾ ਰਹੇ ਸੀਗੇ, ਉਹਨੇ ਕੁਝ ਨਹੀਂ ਦੇਖਿਆ ਦੁਸ਼ਮਣ ਆ ਕਿ ਸੱਜਣ ਆ, ਸਭ ਨੂੰ ਪਾਣੀ ਪਿਆਈ ਤੁਰੇ ਜਾ ਰਹੇ ਆ। ਸਿੱਖਾਂ ਨੇ ਜਾ ਕੇ ਸ਼ਿਕਾਇਤ ਕੀਤੀ ਵੀ ਸਤਿਗੁਰੂ ਜੀ, ਭਾਈ ਕਨ੍ਹਈਆ ਜੀ ਤਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਆਉਂਦੇ ਆ। ਹੁਣ ਸਿੱਖ ਬੜੇ ਖੁਸ਼ ਹੋਏ, ਭਾਈ ਕਨ੍ਹਈਆ ਦੀ ਕਲਾਸ ਲੱਗੇਗੀ ਅੱਜ। ਜਿਵੇਂ ਅੱਜ ਵਾਲੇ ਹੱਸਦੇ ਆ, ਖਿਮਾ ਕਰੇ ਜੇ ਕੋਈ ਗਲਤੀ ਕਰੇ ਸਹੀ, ਉਹਦੀ ਜਾ ਕੇ ਸ਼ਿਕਾਇਤ ਲਾਉਂਦੇ ਆ ਤੇ ਬਾਅਦ ਵਿੱਚ ਤਾੜੀਆਂ ਮਾਰ ਮਾਰ ਕੇ ਹੱਸਦੇ ਆ ਵੀ ਹੁਣ ਇਹਦੀ ਚੰਗੀ ਕਲਾਸ ਲੱਗੇਗੀ, ਹੁਣ ਇਹਨੂੰ ਵੀ ਡਾਂਟ ਪਵੇਗੀ। ਹੁਣ ਸਿੱਖ ਵੀ ਕਹਿੰਦੇ ਵੀ ਅੱਜ ਭਾਈ ਕਨ੍ਹਈਏ ਦੀ ਖੈਰ ਕੋਈ ਨਹੀਂ, ਅੱਜ ਗੁਰੂ ਸਾਹਿਬ ਨੂੰ ਬਹੁਤ ਡਾਂਟਣਗੇ। ਭਾਈ ਕਨ੍ਹਈਆ ਜੀ ਨੂੰ ਬੁਲਾਇਆ ਗਿਆ, ਕਹਿੰਦੇ ਭਾਈ ਕਨ੍ਹਈਆ ਜੀ, ਤੁਹਾਡੀ ਸ਼ਿਕਾਇਤ ਆਈ ਹੈ ਕਿ ਤੁਸੀਂ ਵਿਰੋਧੀ ਧਿਰ ਨੂੰ ਵੀ ਪਾਣੀ ਪਿਆਉਂਦੇ ਹੋ, ਭਾਵ ਕਿ ਦੁਸ਼ਮਣਾਂ ਨੂੰ ਵੀ ਪਾਣੀ ਪਿਆਉਂਦੇ ਹੋ। ਭਾਈ ਕਨ੍ਹਈਆ ਜੀ ਹੱਥ ਜੋੜ ਕੇ ਖੜ ਗਏ, ਕਹਿੰਦੇ ਸਤਿਗੁਰੂ ਜੀਓ, ਮੈਨੂੰ ਤਾਂ ਸਾਰਿਆਂ ਦੇ ਵਿੱਚ ਤੁਸੀਂ ਹੀ ਨਜ਼ਰ ਆਉਂਦੇ ਹੋ, ਮੈਨੂੰ ਹੋਰ ਕੋਈ ਦੂਜਾ ਨਜ਼ਰ ਹੀ ਨਹੀਂ ਆਉਂਦਾ, ਹੋਰ ਕੋਈ ਦੂਜਾ ਨਜ਼ਰ ਹੀ ਨਹੀਂ ਆਉਂਦਾ ਮੈਨੂੰ। ਸਤਿਗੁਰੂ ਜੀ ਨੇ ਗਲਵੱਕੜੀ ਵਿੱਚ ਲਿਆ ਤੇ ਭਾਈ ਕਨ੍ਹਈਆ ਜੀ ਨੂੰ ਕਿਹਾ, ਤੁਸੀਂ ਪਾਣੀ ਪਿਆਉਂਦੇ ਹੋ, ਅੱਜ ਤੋਂ ਬਾਅਦ ਲਓ ਮਲਮ ਤੇ ਪੱਟੀ ਵੀ ਜ਼ਰੂਰ ਕਰ ਦਿਆ ਕਰੋ, ਜੇ ਤੁਸੀਂ ਮੇਰਾ ਰੂਪ ਜਾਣਦੇ ਹੋ।
ਤੇ ਫਿਰ ਮਲਮ ਪੱਟੀ ਵੀ ਕਰ ਦਿਆ ਕਰੋ। ਇਹ ਗੁਰੂ ਦੀ ਰਹਿਮਤ ਆ, ਇਹ ਗੁਰੂ ਬਖਸ਼ਣ ਹਾਰ ਆ, ਇਹ ਬਖਸ਼ਿੰਦ ਆ, ਇਹ ਬਖਸ਼ ਲੈਂਦਾ ਆ। ਪਰ ਕੋਈ ਸ਼ਰਨ ਦੇ ਵਿੱਚ ਨਿਵ ਕੇ ਆ ਜਾਵੇ ਤਾਂ, ਜਦੋਂ ਤੁਸੀਂ ਜਦੋਂ ਜਦੋਂ ਵੀ ਕੋਈ ਨਿਵ ਕੇ ਆ ਜਾਵੇਗਾ ਗੁਰੂ ਦੀ ਸ਼ਰਨ ਦੇ ਵਿੱਚ, ਤੇ ਗੁਰੂ ਬਖਸ਼ਿੰਦ ਆ, ਗੁਰੂ ਬਖਸ਼ ਲੈਂਦਾ ਆ। ਕੋਈ ਮਨੁੱਖ ਕਿਸੇ ਦੀ ਸ਼ਰਨ ਦੇ ਵਿੱਚ ਵੀ ਨਿਵ ਕੇ ਚਲਾ ਜਾਵੇ ਨਾ, ਤੇ ਮਨੁੱਖ ਬਖਸ਼ ਦਿੰਦਾ ਆ, ਪਰ ਉਹਦੀ ਭਾਵਨਾ ਹੋਣੀ ਚਾਹੀਦੀ ਬਖਸ਼ਿੰਦ ਵਾਲੀ। ਇਹ ਤਾਂ ਫਿਰ ਸੱਚਾ ਪਾਤਸ਼ਾਹ ਆ, ਇਹ ਤਾਂ ਸਿਰ ਸ਼ਾਹਾਂ ਦੇ ਸ਼ਾਹ ਆ, ਇਹ ਕਿਉਂ ਨਹੀਂ ਬਖਸ਼ੇਗਾ? ਇਹ ਵੀ ਬਖਸ਼ ਲਵੇਗਾ, ਪਰ ਅਸੀਂ ਨਿਉ ਕੇ ਆਈਏ ਵੀ ਸਤਿਗੁਰੂ ਜੀ ਬਖਸ਼ ਲਓ। ਸਾਹ ਸਾਹ ਸਮ ਭੁੱਲਣ ਹਾਰੇ, ਅਸੀਂ ਤਾਂ ਸਾਹ ਸਾਹ ਨਾਲ ਭੁੱਲਣ ਹਾਰੇ ਹਾਂ ਸੱਚੇ ਪਾਤਸ਼ਾਹ ਜੀਓ। ਤੁਮ ਸਮਰੱਥ ਗਣਤ ਅਪਾਰੇ, ਤੂੰ ਸਮਰੱਥ ਹੈ। ਫਿਰ ਸਤਿਗੁਰ ਕਹਿੰਦੇ ਜੋ ਦਿਸੈ ਸੋ ਤੇਰਾ ਰੂਪ, ਜਿਹੜਾ ਕੁਝ ਸੱਚੇ ਪਾਤਸ਼ਾਹ ਜੋ ਦਿਸਦਾ ਆ ਮੈਨੂੰ ਤੇਰਾ ਰੂਪ ਦਿਸਦਾ ਆ। ਗੁਣ ਨਿਧਾਨ, ਤੇਰੇ ਕੋਲ ਕੀ ਹੈ? ਨਿਧਾਨ ਹੈ, ਗੁਣਾਂ ਦਾ ਖਜ਼ਾਨਾ ਆ। ਗੋਬਿੰਦ ਅਨੂਪ, ਤੂੰ ਅਨੂਪ ਹੈ, ਅਨੂਪ ਬਹੁਤ ਸੋਹਣਾ ਆ ਤੂੰ, ਬਹੁਤ ਸੁੰਦਰ ਹੈ ਤੂੰ, ਬਹੁਤ ਸੁਸ਼ੀਲ ਹੈ ਤੂੰ, ਅਨੂਪ ਹੈ। ਗੋਬਿੰਦ ਤੂੰ ਬਹੁਤ ਅਨੂਪ ਹੈ, ਬਹੁਤ ਸੋਹਣਾ ਹੈ। ਸਿਮਰ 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 ਜਨ ਸੋਏ, ਕਹਿੰਦੇ ਸਿਮਰ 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 ਜਨ ਸੋਏ, ਕਹਿੰਦੇ ਸਿਮਰ ਸਿਮਰ ਕੇ ਪਰਮਾਤਮਾ ਨੂੰ ਤੇ ਨਾਨਕ ਕਰਮ ਪ੍ਰਾਪਤ ਹੋਏ। ਫਿਰ ਜਿਹੜੇ ਕਰਮ ਆ ਉਹ ਤੈਨੂੰ ਬੜੇ ਵੱਡੇ ਭਾਗ ਜਿਹੜੇ ਤੇਰੇ ਅੱਗੇ ਬਣ ਜਾਵਣਗੇ, ਕਰਮ ਤੇਰੇ ਸੋਹਣੇ ਬਣ ਜਾਵਣਗੇ। ਜਿਨ ਜਪਿਆ ਤਿਸ ਕਉ ਬਲਿਹਾਰ, ਸਤਿਗੁਰ ਕਹਿੰਦੇ ਜਿਨ ਜਪਿਆ, ਜਿਨ੍ਹਾਂ ਨੇ ਜਪਿਆ, ਤਿਸ ਕਉ ਬਲਿਹਾਰ, ਮੈਂ ਉਹਦੇ ਤੋਂ ਬਲਿਹਾਰ ਜਾਂਦਾ ਆ ਜਿੰਨੇ ਵੀ ਜਪਿਆ। ਮਾਲਕ ਤਿੰਨ ਕੈ ਸੰਗ ਤਰੈ ਸੰਸਾਰ, ਫਿਰ ਉਹ ਕੱਲਾ ਹੀ ਨਹੀਂ ਤਰਦਾ। ਕਹਿੰਦੇ ਤਿੰਨ ਕੈ ਸੰਗ, ਜਿਹੜਾ ਉਹਦਾ ਸੰਗ ਕਰ ਲੈਂਦਾ ਆ, ਤੇ ਮਾਲਕ ਕਹਿੰਦੇ ਆ ਫਿਰ ਉਹ ਸੰਸਾਰ ਨੂੰ ਵੀ ਤਾਰ ਲੈਂਦਾ ਆ, ਕੱਲਾ ਨਹੀਂ ਤਰਦਾ, ਸੰਸਾਰ ਨੂੰ ਵੀ ਤਾਰ ਦਿੰਦਾ ਆ। ਕਹੋ ਨਾਨਕ ਪ੍ਰਭ ਲੋਚਾ ਪੂਰ, ਲੋਚਾ ਇੱਛਾਵਾਂ, ਫਿਰ ਉਹਦੀਆਂ ਇੱਛਾਵਾਂ ਵੀ ਪੂਰੀਆਂ ਕਰ ਦਿੰਦਾ ਹੈ ਪ੍ਰਭੂ ਪਰਮਾਤਮਾ ਪਰਮੇਸ਼ਰ। ਸੰਤ ਜਨਾਂ ਕੀ ਬਾਛਾ ਧੂਰ, ਮੈਂ ਇਹੋ ਜਿਹੇ ਗੁਰੂ ਕੀ ਪਿਆਰਿਆਂ ਦੀ ਸਾਧ ਸੰਗਤ ਦੀ ਚਰਨ ਧੂੜ ਮੰਗਦਾ ਆ, ਚਰਨ ਧੂੜ ਮੰਗਦਾ ਆ। ਸੰਤ ਜਨਾਂ ਕੀ ਬਾਛੋਂ ਧੂਰ, ਮੈਂ ਇਹਨਾਂ ਗੁਰਮੁਖਾਂ ਦੇ ਚਰਨਾਂ ਦੀ ਧੂੜ ਮੰਗਦਾ ਆ। ਕਿਉਂਕਿ ਸਤਿਗੁਰ ਕਹਿੰਦੇ ਆ ਵੀ ਜੋ ਦਿਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗੋਂ ਪਾਏ ਜੀਓ। ਗੁਰੂ ਦਾ ਸਿੱਖ ਦਿਸ ਪਵੇ ਸਹੀ ਤੇ ਮੈਂ ਉਹਦੇ ਚਰਨ ਜਾ ਕੇ ਪਕੜ ਲਵਾਂ। ਸਤਿਗੁਰ ਕਿਰਪਾ ਕਰੇ, ਨਾਮ ਦੀ ਦਾਤ ਬਖਸ਼ੇ, ਸਾਡਾ ਆਇਆਂ ਇਸ ਸੰਸਾਰ ਤੇ ਸਫਲਿਆ ਹੋ ਕੇ ਗੁਰੂ ਗੁਰੂ ਜਪਦਿਆਂ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲਾ ਜੀਵਨ ਬਣ ਸਕੇ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਕਰ ਦੇਣੀ ਜੀ। ਫਤਿਹ ਦੀ ਸਾਂਝ ਪਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।